ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜ੍ਹੇ ਹਾਂ ਜੀ ਯੂਪੀ ਦੇ ਵਿੱਚ ਮੁਜ਼ੱਫਰਨਗਰ ਦੇ ਬਿਲਕੁਲ ਨੇੜੇ ਖੜ੍ਹੇ ਹਾਂ ਔਰ ਬੜਾ ਇੰਟਰਸਟਿੰਗ ਕਹਿ ਲਈਏ ਜੀ, ਅਸੀਂ ਤੁਹਾਨੂੰ ਇੱਕ ਇਤਿਹਾਸ ਦੱਸਣ ਜਾ ਰਹੇ ਹਾਂ ਜੋ ਦੋ ਜਗ੍ਹਾ ਤੇ ਜਾ ਕੇ ਮਿਲਦਾ, ਪਰ ਦੱਸਣ ਤੇ ਪਤਾ ਇਹ ਲੱਗਦਾ ਕਿ ਓਰੀਜਨਲ ਜਿਹੜੀ ਗੱਲ ਹੈ ਉਹ ਇੱਥੇ ਦੀ ਹੈ। ਲੱਖੀ ਸ਼ਾਹ ਵਣਜਾਰਾ ਨੂੰ ਜਦੋਂ ਆਪਣੇ ਹੀ ਕੁੱਤੇ ਨੂੰ ਗੋਲੀ ਮਾਰਨੀ ਪਈ, ਇੰਨਾ ਕੁ ਪ੍ਰੇਮ ਕਰਦਾ ਸੀ ਲੱਖੀ ਸ਼ਾਹ ਵਣਜਾਰਾ, ਜਿਹਨੇ ਆਪਣੇ ਕੁੱਤੇ ਨੂੰ ਗੋਲੀ ਮਾਰ ਦਿੱਤੀ। ਪਿਆਰ ਕਰਨ ਵਾਲੇ ਨੂੰ ਗੋਲੀ ਮਾਰਨ ਦੀ ਵਜ੍ਹਾ ਕੀ ਸੀ ਤੇ ਕਿਉਂ ਲੱਖੀ ਸ਼ਾਹ ਵਣਜਾਰਾ ਪਛਤਾਇਆ? ਤੇ ਇਹੀ ਜਗ੍ਹਾ ਹਰਿਆਣੇ ਦੇ ਵਿੱਚ ਵੀ ਦੱਸੀ ਜਾ ਰਹੀ ਹੈ। ਪਰ ਜਦੋਂ ਇਸ ਇਲਾਕੇ ਦੇ ਵਿੱਚ ਅਸੀਂ ਆਏ, ਇਹਨਾਂ ਪਿੰਡਾਂ ਦੇ ਵਿੱਚ ਆਏ, ਘੱਟੋ ਘੱਟ 100-150 ਪਿੰਡ ਜਿਹੜੇ ਨੇ ਵਣਜਾਰਿਆਂ ਦੇ ਇਸੇ ਨੇੜੇ ਤੇੜੇ ਮੌਜੂਦ ਨੇ, 40 ਪਿੰਡ ਮੁਜ਼ੱਫਰਨਗਰ ਦੇ ਨੇੜੇ ਮੌਜੂਦ ਨੇ। ਤੇ ਪਹਿਲਾਂ ਅਸੀਂ ਉਹ ਦਿਖਾਵਾਂਗੇ ਜਗ੍ਹਾ ਲੱਖੀ ਸ਼ਾਹ ਵਣਜਾਰੇ ਦੀ ਪੁਰਾਤਨ ਜਗ੍ਹਾ, ਜਿਹਦੀਆਂ ਇੱਟਾਂ ਅੱਜ ਵੀ ਨਿਕਲ ਰਹੀਆਂ ਨੇ। ਤੇ ਚੱਲਦੇ ਆਂ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਨਾ। ਆਹ ਸਾਰੀ ਜ਼ਮੀਨ ਜਿਹੜੀ ਹੈ, ਇਹ ਥੋੜ੍ਹੀ ਜਿਹੀ ਜ਼ਮੀਨ ਨਹੀਂ ਹੈ, ਪਰ ਬਚੀ ਥੋੜ੍ਹੀ ਜਿਹੀ ਹੈ। ਜ਼ਮੀਨ ਬਹੁਤ ਜ਼ਿਆਦਾ ਸੀ। ਲੱਖੀ ਸ਼ਾਹ ਵਣਜਾਰੇ ਦਾ ਟਾਂਡਾ ਕੋਈ ਛੋਟਾ ਟਾਂਡਾ ਨਹੀਂ ਸੀ। ਤੇ ਉਹਨਾਂ ਦੇ ਮੁਕਾਮ, ਉਹਨਾਂ ਦੀਆਂ ਬਣਾਈਆਂ ਹੋਈਆਂ ਬਾਉੜੀਆਂ ਅੱਜ ਵੀ ਮੌਜੂਦ ਨੇ, ਪਰ ਹੁਣ ਸਾਡੇ ਕੋਲੋਂ ਵਿਰਾਸਤਾਂ ਨਾ ਸੰਭਾਲੀਆਂ ਗਈਆਂ। ਆਹ ਦੇਖੋ, ਉਸ ਸਮੇਂ ਦੀ ਅੱਧੀ ਇੱਟ ਹੈ ਜੀ ਹਲੇ ਇਹ। ਇਹ ਪੂਰੀ ਇੱਟ ਨਹੀਂ ਹੈ, ਇਹ ਸਿਰਫ ਅੱਧੀ ਇੱਟ ਹੈ। ਤੇ ਦੀਵਾਰ ਤੁਸੀਂ ਦੇਖੋ ਕਿੱਡੀ ਵੱਡੀ ਹੈ, ਕਿੱਡੀ ਚੌੜੀ ਦੀਵਾਰ ਹੈ। ਇਹ ਦੀਵਾਰ ਹੈ ਇੰਨੀ ਚੌੜੀ, ਘੱਟੋ ਘੱਟ ਪਾਣੀ ਦੇ ਕਾਰਨ ਜਾਂ ਕਹਿ ਲਈਏ ਕਿ ਉੱਥੇ ਦਾ ਗਿਆ, ਇੰਨੀ ਚੌੜੀ ਤਾਂ ਕੱਲੀ ਇਹ ਦੀਵਾਰ ਬਚੀ ਹੈ ਜੀ। ਤੇ ਨਾਲ ਅਸੀਂ ਤੁਹਾਨੂੰ ਉਹ ਜਿਹੜੀ ਇੱਥੇ ਦੇ ਲੋਕ ਤੱਥ ਬੋਲਦੇ ਨੇ, ਲੋਕਾਂ ਦੀ ਜ਼ੁਬਾਨੀ ਕੀ ਹੈ, ਉਹ ਕਹਾਣੀ ਕੀ ਹੈ, ਕਿਉਂ ਕੁੱਤੇ ਨੂੰ ਗੋਲੀ ਮਾਰੀ ਸੀ। ਫਿਲਹਾਲ ਇਹ ਜਗ੍ਹਾ ਹੈ ਜੀ। ਲੱਖੀ ਸ਼ਾਹ ਵਣਜਾਰਾ ਜਦੋਂ ਚੱਲਦਾ ਸੀ, ਪੂਰੇ ਭਾਰਤ ਦੇ ਵਿੱਚ ਟਾਂਡੇ ਚੱਲਦੇ ਸੀ, ਕਿੰਨੇ ਲੱਖਾਂ ਦੇ ਹਿਸਾਬ ਨਾਲ ਬੈਲ ਗੱਡੀਆਂ ਜਾਂਦੀਆਂ ਸੀ, ਕਰੋੜਾਂ ਦਾ, ਅਰਬਾਂ ਖਰਬਾਂ ਦਾ ਮਾਲ ਜਿਹੜਾ ਹੈ, ਉਹ ਉਹਨਾਂ ਦਾ ਜਾਂਦਾ ਸੀ। ਆਹ ਜਿਹੜਾ ਰਸਤਾ ਹੈ, ਅਸੀਂ ਤੁਹਾਨੂੰ ਸਮਾਧੀ ਤੱਕ ਵੀ ਲੈ ਕੇ ਜਾਂਦੇ ਹਾਂ, ਕਿਉਂਕਿ ਬੜਾ ਧਿਆਨ ਰੱਖਣਾ ਪੈਂਦਾ ਇਸੇ ਜਗ੍ਹਾ ਤੇ ਜਾ ਕੇ ਇਤਿਹਾਸ ਨੂੰ ਕੱਢ ਕੇ ਲੈ ਕੇ ਆਉਣਾ, ਸੰਗਤ ਤੱਕ ਪਹੁੰਚਾਉਣਾ। ਔਰ ਆਹ ਤੁਸੀਂ ਦੇਖ ਲਓ ਪੁਰਾਣੇ ਉਸ ਸਮੇਂ ਦੇ ਘੜੇ।
ਇਹਦੇ ਉੱਪਰ ਵੀ, ਘੜੇ ਦੇ ਉੱਪਰ ਵੀ ਤੁਸੀਂ ਦੇਖੋਗੇ ਡਿਜ਼ਾਈਨ ਬਣੇ ਹੋਏ ਨੇ। ਹਲੇ ਤੱਕ ਉਹਨਾਂ ਘੜਿਆਂ ਦਾ ਰੰਗ ਨਹੀਂ ਉਤਰਿਆ। ਇਹ ਕੋਈ ਅੱਜ ਕੱਲ੍ਹ ਦੀ ਗੱਲ ਨਹੀਂ ਹੈਗੀ ਜੀ, 300-300 ਸਾਲ ਪੁਰਾਣੀਆਂ ਗੱਲਾਂ ਨੇ ਇਹ, ਕਿ ਅੱਜ ਵੀ ਜਿਨ੍ਹਾਂ ਘੜਿਆਂ ਦੇ ਵਿੱਚ ਪਾਣੀ ਪੀਂਦੇ ਸੀ, ਉਹ ਘੜੇ ਇੱਥੋਂ ਮਿਲਦੇ ਪਏ ਨੇ। ਹੋਰ ਵੀ ਬੜਾ ਕੁਝ ਲੱਭਿਆ ਜੋ ਕਾਫੀ ਵਣਜਾਰੇ ਜਿਹੜੇ ਨੇ ਉਹ ਪਿੰਡਾਂ ਦੇ ਇੱਥੋਂ ਲੈ ਕੇ ਗਏ ਨੇ। ਤੇ ਇਸ ਤੋਂ ਬਾਅਦ ਇਹ ਇੱਥੇ ਆ ਜਦੋਂ ਖੁਦਾਈ ਕਰ ਰਹੇ ਨੇ, ਆ ਥੱਲੇ ਫਰਸ਼ ਬਣਿਆ ਹੋਇਆ, ਇਹ ਸਾਰੀਆਂ ਉਹ ਨੇ ਥੱਲੇ ਕੰਧਾਂ ਨੇ ਜੀ, ਆ ਸਾਰੇ ਪੱਕੇ ਰੋਡ ਪਏ ਹੋਏ ਨੇ। ਹੋਰ ਵੀ ਬੜਾ ਕੁਝ ਇੱਥੋਂ ਲੱਭ ਰਿਹਾ, ਕਿਉਂਕਿ ਵਣਜਾਰਾ ਕੌਮ ਜਿਹੜੀ ਛੋਟੀ ਮੋਟੀ ਕੌਮ ਨਹੀਂ ਹੈ। 13 ਕਰੋੜ ਵਣਜਾਰੇ ਨੇ ਤੇ ਹੋ ਸਕਦਾ ਉਦੋਂ ਵੱਧ ਹੋਣ, ਪਰ ਅਸੀਂ ਜੋੜ ਨਹੀਂ ਸਕੇ। ਤੇ ਮੋਨੂ ਜੀ ਇਸੇ ਇਲਾਕੇ ਦੇ ਕਹਿ ਲਈਏ ਕਿ ਯੁਵਾ, ਜਿਹੜੇ ਯੂਥ ਨੂੰ ਜੋੜ ਕੇ ਰੱਖਿਆ ਪਿੰਡਾਂ ਪਿੰਡਾਂ ਵਿੱਚ ਜਾ ਕਰਕੇ ਤੇ ਬੱਚਿਆਂ ਨੂੰ ਜੋੜਦੇ ਨੇ, ਇਹ ਵੀ ਅੰਮ੍ਰਿਤ ਛਕਣ ਜਾ ਰਹੇ ਨੇ। ਕੱਲ੍ਹ ਵੀ ਇਹਨਾਂ ਨੇ ਔਰ ਇਹਨਾਂ ਦੇ ਸਾਥੀਆਂ ਨੇ, ਚਾਰ ਜਣਿਆਂ ਨੇ ਅੰਮ੍ਰਿਤ ਛਕਣ ਦਾ ਪ੍ਰਣ ਕੀਤਾ। ਬੜਾ ਤਕੜਾ ਇਕੱਠ ਸੀ ਵਣਜਾਰਿਆਂ ਦਾ ਜੀ, ਪੂਰਾ ਦਿਨ ਮੇਲਾ ਲੱਗਿਆ। ਇਦੋਂ ਉੱਪਰ ਜਾ ਕੇ ਤੁਸੀਂ ਕੱਲ੍ਹ ਦੀ ਡੇਟ ਦੇ ਵਿੱਚ ਜਾ ਕੇ ਵੀਡੀਓ ਦੇਖੋ, ਤੁਹਾਨੂੰ ਵੀਡੀਓ ਮਿਲ ਜਾਏਗੀ। ਹੁਣ ਉਹ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਕਿ ਲੱਖੀ ਸ਼ਾਹ ਵਣਜਾਰੇ ਦਾ ਸਟੈਚੂ ਲੱਗਿਆ ਹੋਇਆ ਤੇ ਉਹਦੇ ਨਾਲ ਇੱਕ ਕੁੱਤਾ ਏ। ਇਹੀ ਸਮਾਧ ਹਰਿਆਣੇ 'ਚ ਵਿਖਾਈ ਗਈ ਹੈ, ਪਰ ਹੁਣ ਸੱਚ ਕੀ ਹੈ ਉਹਦੇ ਤੇ ਹੋਰ ਬੜੀ ਘੋਖ ਕਰਨੀ ਬਣਦੀ ਹੈ, ਕਿਉਂਕਿ ਇੱਥੇ ਦੇ ਜਿੰਨੇ ਵਣਜਾਰੇ ਨੇ ਉਹ ਕਹਿੰਦੇ ਜੀ ਇਹ ਸਟੋਰੀ ਜਿਹੜੀ ਉਹ ਇੱਥੇ ਦੀ ਹੈ, ਕਿਉਂਕਿ ਦੋ ਜਗ੍ਹਾ ਦੀਆਂ ਸਟੋਰੀਆਂ ਨਹੀਂ ਹੋ ਸਕਦੀਆਂ, ਜਾਂ ਤਾਂ ਹਰਿਆਣੇ ਦੀ ਹੋ ਸਕਦੀ ਹੈ ਜਾਂ ਇੱਥੇ ਦੀ ਹੋ ਸਕਦੀ ਹੈ। ਇਹ ਲੋੜ ਹੈ ਕਿ ਸਾਨੂੰ ਇਹਦੇ ਤੇ ਰਿਸਰਚ ਕਰਨ ਦੀ ਲੋੜ ਹੈ, ਖੋਜ ਕਰਨ ਦੀ ਲੋੜ ਹੈ ਹਲੇ, ਕਿਉਂਕਿ ਆਪਾਂ ਪੱਕੀ ਮੋਹਰ ਨਹੀਂ ਲਾਉਂਦੇ। ਲੇਕਿਨ ਜਦੋਂ ਇਸ ਇਲਾਕੇ ਦੇ ਪਿੰਡਾਂ ਤੋਂ ਕੋਲੋਂ ਪੁੱਛਿਆ ਗਿਆ, ਉਹਨਾਂ ਨੇ ਵੀ ਇਹੀ ਦੱਸੀ ਵੀ ਸਾਡੇ ਕੋਲ ਤਾਂ ਸਬੂਤ ਮੌਜੂਦ ਨੇ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਘੱਟੋ ਘੱਟ 300-350 ਸਾਲਾਂ ਤੋਂ ਲੋਕ ਇੱਥੇ ਆਉਂਦੇ ਨੇ ਔਰ ਕਈ ਵਾਰ ਕੋਈ ਇਹ ਕਹਿ ਲਈਏ ਕਿ ਕਿਸੇ ਨੇ ਕੁੱਤਾ ਵੱਢ ਲਿਆ ਕਿਸੇ ਨੇ ਜਾਂ ਕੋਈ ਨੁਕਸਾਨ ਹੋ ਗਿਆ ਤਾਂ ਇੱਥੇ ਆ ਕੇ ਪ੍ਰਸ਼ਾਦ ਕਰਾ ਕੇ ਜਾਂਦੇ ਰਹੇ ਨੇ।
ਤੇ ਹੌਲੀ ਹੌਲੀ ਇਹ ਜਗ੍ਹਾ ਜਿਹੜੀ ਹੈ ਉਹ ਕਬਜ਼ੇ 'ਚ ਆਉਂਦੀ ਗਈ ਲੋਕਾਂ ਦੀ। ਮੋਨੂ ਜੀ, ਕਿੰਨੀ ਜਗ੍ਹਾ ਸੀ ਇਹ?
ये तो मेरा नाम मोनू बंजारा, मुजफ्फरनगर से हूँ मैं। यहाँ पे कम से कम 100-150 बीघे ज़मीन बताते हैं, मगर बची खुची बस यही बची हुई है जी फिलहाल के टाइम।
ये बची अब लखी शाह बंजारा के नाम पे है।
हाँ जी, हाँ। ये रजिस्टर है, मुजफ्फरनगर में सीमित हैं, कुछ लोग हैं हमारे समाज के, उनके हैं जिन्होंने ये स्टैचू तैयार कराया है।
ਤੇ ਹੁਣ ਸਟੋਰੀ ਕੀ ਨਿਕਲ ਕੇ ਆਉਂਦੀ ਹੈ ਕਿ ਲੱਖੀ ਸ਼ਾਹ ਵਣਜਾਰਾ ਬਹੁਤ ਵੱਡਾ ਵਪਾਰੀ ਸੀ, ਉਹਨਾਂ ਨੂੰ ਲੱਖਾਂ ਕਰੋੜਾਂ ਰੁਪਏ ਦਾ ਮਾਲ ਲੈ ਕੇ ਜਾਣਾ ਪੈਂਦਾ ਸੀ। ਹੋ ਸਕਦਾ ਕਈ ਵਾਰ ਵੱਡੇ ਵੱਡੇ ਵਪਾਰੀਆਂ ਨੂੰ ਲੈਣ ਦੇਣਾ ਪੈ ਜਾਂਦਾ ਹੈ। ਤੇ ਦੱਸਦੇ ਨੇ ਵੀ ਇੱਥੇ ਕਿਸੇ ਸ਼ਾਹੂਕਾਰ ਦੇ ਕੋਲ ਲੱਖੀ ਸ਼ਾਹ ਜਾਂਦੇ ਨੇ। ਗੱਲ ਚੱਲਦੀ ਹੈ ਕਰੋੜਾਂ ਦੀ, ਥੋੜੀ ਮੋਟੀ ਗੱਲ ਨਹੀਂ ਚੱਲਦੀ। ਉਹ ਉਹਨਾਂ ਨੂੰ ਇਹ ਵੀ ਪਤਾ ਸੀ ਵੀ ਇਹ ਆਉਂਦੇ ਜਾਂਦੇ ਨੇ, ਵਣਜਾਰੇ ਨੇ, ਪੱਕੇ ਵਪਾਰੀ ਨੇ, ਤੇ ਉਹਦੇ ਪਿੱਛੇ ਧਨ ਦੇਣ ਦੀ ਗੱਲ ਚੱਲਦੀ ਹੈ ਕਿ ਮੈਨੂੰ ਧਨ ਦਿੱਤਾ ਜਾਵੇ। ਤੇ ਉਹ ਕਹਿੰਦਾ ਵੀ ਤੁਸੀਂ ਬਦਲੇ ਵਿੱਚ ਸਾਨੂੰ ਕੀ ਲਿਖ ਕੇ ਦਓਗੇ? ਤੇ ਲੱਖੀ ਸ਼ਾਹ ਵਣਜਾਰਾ ਕਹਿੰਦਾ, ਜੋ ਤੁਹਾਨੂੰ ਚਾਹੀਦਾ ਦੱਸੋ। ਉਹਨੂੰ ਪਤਾ ਸੀ, ਜਿਹੜਾ ਸ਼ਾਹੂਕਾਰ ਸੀ, ਉਹਨੂੰ ਪਤਾ ਸੀ ਵੀ ਲੱਖੀ ਸ਼ਾਹ ਵਣਜਾਰਾ ਆਪਣੇ ਕੁੱਤੇ ਦੇ ਨਾਲ ਬੜਾ ਪ੍ਰੇਮ ਕਰਦਾ ਹੈ। ਤੇ ਕਹਿੰਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਤੇਰਾ ਕੁੱਤਾ ਗਿਰਵੀ ਰੱਖ ਦੇ, ਜਦੋਂ ਤੇਰੇ ਕੋਲ ਧਨ ਦਾ ਜਿਹੜਾ ਹੋਰ ਪ੍ਰਬੰਧ ਹੋ ਗਿਆ, ਕਿਉਂਕਿ ਥੋੜੀ ਅਮਾਉਂਟ ਨਹੀਂ ਸੀ, ਵੀ ਹੋਰ ਪ੍ਰਬੰਧ ਹੋ ਗਿਆ ਤੇ ਕੁੱਤਾ ਲੈ ਜੀਂ ਤੇ ਧਨ ਮੈਨੂੰ ਦੇ ਜੀਂ। ਲੱਖੀ ਸ਼ਾਹ ਵਣਜਾਰਾ ਕੁਝ ਟਾਈਮ ਚੁੱਪ ਕਰਿਆ, ਫਿਰ ਉਹਨੇ ਆਪਣੇ ਕੁੱਤੇ ਦੇ ਕੋਲ ਆ ਕੇ ਕੁੱਤੇ ਨੂੰ ਇਹ ਗੱਲ ਸਮਝਾਈ ਵੀ ਪ੍ਰੇਮ ਹੈ, ਇਹ ਤਾਂ ਦਿਲ ਦੀਆਂ ਜਾਣਦੇ ਨੇ, ਵੀ ਸ਼ਾਹੂਕਾਰ ਕੋਲ ਤੂੰ ਰਹਿਣਾ, ਜਦੋਂ ਤੱਕ ਮੈਂ ਤੈਨੂੰ ਖੁਦ ਲੈਣ ਨਹੀਂ ਆਉਂਦਾ, ਜਦੋਂ ਤੱਕ ਮੈਂ ਕਰਜ਼ਾ ਨਹੀਂ ਉਤਾਰ ਦੇਣਾ, ਤੂੰ ਮੇਰੇ ਕੋਲ ਨਹੀਂ ਆਉਣਾ। ਤੇ ਲੱਖੀ ਸ਼ਾਹ ਵਣਜਾਰਾ ਧਨ ਲੈ ਕੇ ਚਲਿਆ ਜਾਂਦਾ। ਤੇ ਕੁਝ ਸਮੇਂ ਬਾਅਦ ਹੁਣ ਇੰਨਾ ਵੱਡਾ ਅਮਾਉਂਟ ਜਿਹੜੀ ਆ ਉਹ ਮੋੜਨੀ ਸੀ, ਉਹ ਅਮਾਉਂਟ ਨੂੰ ਮੋੜਨ ਵਾਸਤੇ ਵਾਪਸ ਆਉਂਦਾ ਹੈ। ਤੇ ਉਧਰੋਂ ਵਾਪਸ ਆ ਰਿਹਾ, ਇਸ ਜਗ੍ਹਾ ਤੇ ਟਿਕਾਣੇ ਹੁੰਦੇ ਸੀ ਵਣਜਾਰਿਆਂ ਦੇ। ਇੰਨੀ ਜ਼ਮੀਨ ਜਿਹੜੀ ਅੱਜ ਵੀ ਵਣਜਾਰੇ, ਲੱਖੀ ਸ਼ਾਹ ਵਣਜਾਰੇ ਦੇ ਨਾਮ ਤੇ ਬੋਲਦੀ ਹੈ। ਜਗ੍ਹਾ ਵੀ ਦੱਸਾਂਗੇ ਕਿਹੜੀ ਹੈ ਜੀ ਅਸੀਂ, ਪਹਿਲਾਂ ਅਸੀਂ ਇਹ ਦੱਸ ਦਈਏ ਸਟੋਰੀ ਕੀ ਹੈ। ਤੇ ਉਹ ਸ਼ਾਹੂਕਾਰ ਵੱਲ ਆਉਂਦਾ ਤੇ ਉਧਰੋਂ ਇਸ ਦਿਸ਼ਾ ਵੱਲ ਨੂੰ ਪਤਾ ਵੀ ਇੱਥੇ ਟਿਕਾਣਾ ਹੈ, ਤੇ ਸ਼ਾਹੂਕਾਰ ਨੂੰ ਪਤਾ ਚੱਲ ਜਾਂਦਾ ਵੀ ਲੱਖੀ ਸ਼ਾਹ ਵਣਜਾਰਾ ਵੀ ਆ ਗਿਆ, ਉਹ ਕੁੱਤਾ ਛਡਾਉਣ ਆਏਗਾ, ਮੈਂ ਕਿਉਂ ਨਾ ਪਹਿਲਾਂ ਹੀ ਆਪਣਾ ਕੁੱਤਾ ਭੇਜ ਦੇਵਾਂ। ਉਧਰੋਂ ਉਹ ਦੱਸ ਦਿੰਦਾ, ਤੇ ਤੁਹਾਨੂੰ ਪਤਾ ਹੀ ਹੈ ਕੁੱਤੇ ਦੀ ਸੁੰਘਣ ਸ਼ਕਤੀ ਕਿੰਨੀ ਕੁ ਹੁੰਦੀ ਹੈ, ਤੇ ਉਧਰੋਂ ਕੁੱਤਾ ਚੱਲ ਪੈਂਦਾ ਜੀ। ਇਧਰੋਂ ਲੱਖੀ ਸ਼ਾਹ ਵਣਜਾਰਾ ਚੱਲ ਪੈਂਦਾ। ਉਹ ਵੇਖਦਾ ਕਿ ਕੁੱਤਾ ਮੇਰਾ ਕੱਲਾ ਹੀ ਵਾਪਸ ਕਿਉਂ ਆ ਰਿਹਾ, ਇਹ ਮੇਰੇ ਨਾਲ ਦਗਾ ਕੀਤੀ ਹੈ ਇਹਨੇ, ਇਹ ਜਿਹਦੇ ਕੋਲ ਇਹਨੂੰ ਛੱਡ ਕੇ ਆਇਆ ਸੀ ਉਸ ਮਾਲਕ ਦੇ ਨਾਲ ਦਗਾ ਕੀਤੀ ਹੈ। ਤੇ ਉਹਨੇ ਕਿਹਾ ਵੀ ਮੈਂ ਤਾਂ ਇਹਨੂੰ ਗਿਰਵੀ, ਮੇਰਾ ਵਿਸ਼ਵਾਸ ਕਿੱਥੇ ਜਾਊਗਾ, ਤੇ ਕੁੱਤੇ ਨੂੰ ਗੋਲੀ ਮਾਰ ਦਿੱਤੀ। ਇਸ ਜਗ੍ਹਾ ਦੇ ਉੱਤੇ ਕੁੱਤੇ ਨੂੰ ਗੋਲੀ ਮਾਰ ਦਿੱਤੀ।
ਤੇ ਜਦੋਂ ਉਹਦੇ ਗਲ ਦੇ ਵਿੱਚ ਦੇਖਿਆ ਕਿ ਚਿੱਠੀ ਬੰਨ੍ਹੀ ਹੋਈ ਆ, ਉਹਦੇ ਤੇ ਲਿਖਿਆ ਹੋਇਆ ਲੱਖੀ ਸ਼ਾਹ ਵਣਜਾਰੇ ਵਾਸਤੇ ਵੀ ਤੇਰਾ ਕੁੱਤਾ ਇੰਨਾ ਵਫਾਦਾਰ ਸੀ, ਜੇ ਅੱਜ ਇਹ ਨਾ ਹੁੰਦਾ ਮੈਂ ਕੰਗਾਲ ਹੋ ਜਾਣਾ ਸੀ। ਮੇਰੇ ਘਰ ਚੋਰ ਆਏ, ਚੋਰਾਂ ਨੇ ਸਾਰਾ ਧਨ ਬੋਰੀਆਂ ਭਰ ਭਰ ਕੇ ਸਾਰਾ ਸੋਨਾ ਧਨ ਜਿਹੜਾ ਸੀਗਾ ਉਹ ਚੱਕ ਕੇ ਲੈ ਗਏ। ਪਰ ਉਹਨਾਂ ਨੇ ਇਹ ਦੇਖਿਆ ਵੀ ਇੰਨਾ ਧਨ ਜ਼ਿਆਦਾ ਲੰਬਾ ਨਹੀਂ ਲਿਜਾ ਸਕਦੇ ਤੇ ਨੇੜੇ ਜਾ ਕਰਕੇ ਕਿਸੇ ਟੋਭੇ ਦੇ ਉੱਤੇ ਜਾਂ ਛੋਟੀ ਜੰਗਲ ਦੇ ਵਿੱਚ ਦੱਬ ਦਿੱਤਾ। ਤੇਰੇ ਕੁੱਤੇ ਨੇ ਨਿਗਾਹ ਰੱਖੀ, ਤੇਰੇ ਕੁੱਤੇ ਨੇ ਪਿੱਛਾ ਕੀਤਾ, ਆ ਕੇ ਮੈਨੂੰ ਉਠਾਇਆ, ਉਸੇ ਜਗ੍ਹਾ ਤੇ ਲੈ ਕੇ ਗਿਆ ਤੇ ਜਦੋਂ ਉੱਥੋਂ ਪੱਟ ਕੇ ਦੇਖਿਆ, ਇਹਨੇ ਕੁੱਤੇ ਨੇ ਪੱਟਿਆ, ਬੋਰੀਆਂ ਕੱਢੀਆਂ ਤੇ ਮੇਰਾ ਸਾਰਾ ਧਨ ਵਾਪਸ ਮਿਲ ਗਿਆ। ਤੇ ਮੈਂ ਖੁਸ਼ੀ-ਖੁਸ਼ੀ ਉਹ ਸਾਰਾ ਜਿਹੜਾ ਤੁਸੀਂ ਮੈਨੂੰ ਧਨ ਦੇਣਾ ਸੀ, ਮੈਂ ਉਹ ਮਾਫ ਕਰ ਦਿੱਤਾ, ਕਰਜ਼ਾ ਮਾਫ ਕਰ ਦਿੱਤਾ। ਹੁਣ ਤੇਰੇ ਨਾਲ ਕੋਈ ਮੇਰਾ ਹਿਸਾਬ ਕਿਤਾਬ ਨਹੀਂ ਰਿਹਾ। ਪਰ ਲੱਖੀ ਸ਼ਾਹ ਵਣਜਾਰਾ ਕੋਈ ਛੋਟਾ ਜਿਹਾ ਵਪਾਰੀ ਨਹੀਂ ਸੀ। ਹੋ ਸਕਦਾ ਲੈਣ ਦੇਣ ਦੀ ਲੋੜ ਪੈ ਗਈ ਹੋਵੇ ਕਰੋੜਾਂ, ਕਿਉਂਕਿ 300 ਸਿਕਿਉਰਿਟੀ ਗਾਰਡ ਉਹਦੇ ਹਮੇਸ਼ਾ ਨਾਲ ਰਹਿੰਦਾ ਸੀਗਾ ਤੇ ਕਿੰਨੇ ਟਾਂਡੇ ਚੱਲਦੇ ਸੀ। ਦਿੱਲੀ ਦਾ ਲਾਲ ਕਿਲ੍ਹਾ ਤੱਕ ਬਣਵਾਇਆ ਉਸ ਬੰਦੇ ਨੇ, ਉਹਦਾ ਹੀ ਸਾਰਾ ਭੇਜਿਆ ਹੋਇਆ ਪੱਥਰ ਗਿਆ। ਐਡਾ ਵੱਡਾ ਵਪਾਰੀ, ਜਿੰਨੇ ਵੀ ਪੂਰੇ ਭਾਰਤ ਦੇ ਵਿੱਚ ਵੱਡੇ ਵੱਡੀਆਂ ਬੌੜੀਆਂ ਮਿਲਦੀਆਂ ਨੇ, 80% ਬੌੜੀਆਂ ਜਿਹੜੀਆਂ ਨੇ ਉਹ ਲੱਖੀ ਸ਼ਾਹ ਵਣਜਾਰੇ ਨੇ ਲਗਵਾਈਆਂ ਨੇ। ਪਰ ਜਦੋਂ ਉਹਨੂੰ ਇਹ ਪਤਾ ਲੱਗਿਆ ਕਿ ਮੇਰੇ ਕੁੱਤਾ ਇੰਨਾ ਕੁ ਵਫਾਦਾਰ ਸੀ, ਉਹ ਵਫਾਦਾਰੀ ਨਿਭਾ ਗਿਆ, ਰਿਹਾ ਨਹੀਂ ਗਿਆ ਉਹਨੇ। ਫਿਰ ਉਹਨੇ ਕੁੱਤੇ ਨੂੰ ਬੜਾ ਪਿਆਰ ਕਰਕੇ ਵੀ ਇੱਥੇ ਦਫਨਾ ਦਿੱਤਾ। ਤੇ ਇਹਦੀ ਕਹਾਵਤ ਜਿਹੜੀ ਇੱਕ ਹਰਿਆਣੇ ਦੇ ਵਿੱਚ ਤੇ ਇੱਕ ਇੱਥੇ ਚੱਲੀ ਆਉਂਦੀ ਹੈ। ਤੇ ਪਿੰਡ ਵਾਲੇ ਜਿਹੜੇ ਸੀ ਵਣਜਾਰੇ ਜਿੰਨੇ ਸੀ ਇਕੱਠੇ ਹੁੰਦੇ, ਇੱਥੇ ਆਉਂਦੇ ਤੇ ਫਿਰ ਇਕੱਠੇ ਹੋ ਕਰਕੇ ਇਹਨਾਂ ਨੇ ਉੱਚੀ ਜਗ੍ਹਾ ਦੇ ਉੱਤੇ ਸਟੈਚੂ ਬਣਾਇਆ। ਉੱਪਰ ਤੁਸੀਂ ਦੇਖ ਰਹੇ ਹੋ ਇੱਕ ਕਾਲਾ ਕੁੱਤਾ, ਉਹਦੇ ਗਲ ਦੇ ਵਿੱਚ ਪਟਾ ਪਾਇਆ ਹੋਇਆ ਤੇ ਨਾਲ ਲੱਖੀ ਸ਼ਾਹ ਵਣਜਾਰਾ ਖੜੇ ਨੇ। ਤੇ ਇਹ ਉੱਪਰ ਲਿਖਿਆ ਹੋਇਆ ਜੀ, ਵਣਜਾਰਾ ਸੇਵਾ ਸਮਿਤੀ ਰਜਿਸਟਰ ਮੁਜ਼ੱਫਰਨਗਰ ਦੁਆਰਾ ਨਾਇਕ ਲੱਖੀ ਸ਼ਾਹ एवं उनके वफादार कुत्ते के स्मारक के, हाँ जी, जीर्णोद्धार में दानदाताओं की सूची। ਫਿਰ ਇਹ ਇਕੱਠੇ ਰਲ ਕੇ ਸਾਰਿਆਂ ਨੇ ਅਲੱਗ-ਅਲੱਗ, ਕੋਈ ਸਜੜੂ ਸੇ ਸੀ, ਕੋਈ ਅਮੀਰ ਨਗਰ ਸੇ, ਇਮਲੀ ਖੇੜਾ ਸੇ, ਜਲਾਲਾਬਾਦ, ਲੰਢੌਰਾ, ਪਨਿਆਲਾ, ਗਾਦਲਾ, ਛਾਪਰ, ਕੁਤਬਪੁਰ, ਖੁੱਡਾ, ਬੇਲੜਾ, ਇਹ ਕਿੰਨੇ ਪਿੰਡ ਨੇ, ਲਛੋਡਾ ਤੇ ਬਹਲਾਨਾ, ਅਲੀਗੜ੍ਹ, ਖੁੱਡਾ, ਤੇ ਇਹ ਸਾਰੇ ਪਿੰਡਾਂ ਨੇ ਹਜ਼ਾਰ ਹਜ਼ਾਰ ਰੁਪਈਆ ਇਕੱਠਾ ਕਰਕੇ ਫਿਰ ਇਹ ਜਗ੍ਹਾ ਨੂੰ ਉੱਚਾ ਬਣਵਾਇਆ ਰਲ ਕੇ। ਤੇ ਬਾਕੀ ਪੁੱਛਦੇ ਹਾਂ ਮੋਨੂ ਜੀ ਤੋਂ, ਮੋਨੂ ਬਿੰਜਰਾਵਤ ਜੀ, ਕਿਉਂਕਿ ਭਾਈ ਮਨੀ ਸਿੰਘ ਜੀ ਵੀ ਬਿੰਜਰਾਵਤ ਸੀ, ਇਹ ਵੀ ਬਿੰਜਰਾਵਤ ਨੇ। ਤੇ ਮੋਨੂ ਜੀ, ਕੀ ਸੱਚਾਈ ਹੈ ਇਹਦੀ?
ये जो आप आपने स्टोरी बताई, यही सच्चाई है। आपने देखा होगा वहाँ पुरानी, जो पुराने वर्षों 300 साल पहले जो ईंटें होती थी, उसमें पुरानी ईंटें वहाँ पे मिली हैं। और ये जो हरियाणा में बताते हैं वो ओरिजिनल नहीं है, वो हमारे समाज ने वहाँ पे समाधि बना दी है, जो ओरिजिनल समाधि है ये। मैं आपके चैनल के माध्यम से, खोज विचार जो चैनल है, आपसे एक ही रिक्वेस्ट करता हूँ, जितने भी आपके वे देश विदेश में देखने वाले मेरे बंजारा समाज है, जो भी समाज सेवी है, कभी भी किसी को आना हो मेरे से कांटेक्ट करें। मैं इधर ही रहने लोकल ही हूँ मुजफ्फरनगर का, और आके एक बार खुद अपनी आंखों से देख के जाएं। आप हरियाणा भी जाके देखिए और यहाँ पे भी। जो ओरिजिनल है यही है। ये सारी जमीन बाबा लक्खी शाह बंजारा के नाम से ही बोलती है।
ये लक्खी शाह बंजारे के नाम की।
हाँ, ये सच्चाई है। यहाँ आप गांव में भी किसी से पूछोगे, यही बताएंगे।
गांव वालों की मान्यता क्या है? गांव वाले क्या करते हैं आके?
ये जैसे कि किसी के कुत्ते ने काट लिया या कोई बीमार हो गया घर में, या कोई भी मतलब एक इच्छा होती है यहाँ पे बाबा जी के यहाँ मांग के जाओ, वो पूर्ण होती है। ये हकीकत है। क्योंकि मैंने देखा है, मैं एक मेरे दोस्त को लेके आया था, उसके भी घर में कुछ प्रॉब्लम थी, वो आके यहाँ मत्था टेक के गया, बाबा जी से अरदास की, वो मान्यता पूर्ण होती है।
ਚਲੋ ਵੈਸੇ ਸਿੱਖ ਹੈ ਹਮ, ਹਮੇਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਕੇ ਉੱਪਰ ਭਰੋਸਾ ਹੋਣਾ ਚਾਹੀਏ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨਾ ਚਾਹੀਏ, ਲੇਕਿਨ ਲੋਕਾਂ ਦੀ ਆਸਥਾ ਬਣ ਜਾਂਦੀ ਹੈ ਤੇ ਲੋੜ ਹੈ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ। ਇਹੀ ਤਾਂ ਪ੍ਰਚਾਰ ਨਹੀਂ ਨਾ ਹੋਇਆ। ਉਹ ਜੁੜੇ ਹੋਏ ਹੈਗੇ ਨੇ, ਲੱਖੀ ਸ਼ਾਹ ਵਣਜਾਰਾ ਨੂੰ ਮੰਨਦੇ ਨੇ, ਇਹ ਪਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਕੀਤਾ ਉਹਨਾਂ ਨੇ, ਪਰ ਬਹੁਤਿਆਂ ਨੂੰ ਤਾਂ ਇਹ ਵੀ ਨਹੀਂ ਪਤਾ। ਉਹਨਾਂ ਨੂੰ ਇੰਨਾ ਹੀ ਪਤਾ ਲੱਖੀ ਸ਼ਾਹ ਵਣਜਾਰਾ ਕੋਈ ਛੋਟਾ ਜਿਹਾ ਵਣਜਾਰਾ ਸੀ, ਗੱਡਾ ਲੈ ਕੇ ਚੱਲਦਾ ਸੀ, ਘਰ ਸੀ, ਉਹਨੇ ਝੋਪੜੀ ਨੂੰ ਫੂਕ ਦਿੱਤਾ, ਪਰ ਐਡਾ ਵੱਡਾ ਸਾਮਰਾਜ ਸੀ ਲੱਖੀ ਸ਼ਾਹ ਵਣਜਾਰੇ ਦਾ। ਟਾਂਡਾ ਪੰਜਾਬ ਦੇ ਵਿੱਚ ਪੈਂਦਾ, ਉੜਮੁੜ ਟਾਂਡਾ, ਉੱਪਰ ਤੋਂ ਲੈ ਕੇ ਪਾਕਿਸਤਾਨ ਤੋਂ ਲੈ ਕੇ ਤੁਸੀਂ ਆਓ, ਕਿੰਨੇ ਟਾਂਡੇ ਨੇ ਇੱਧਰ, ਕਿੰਨੇ ਗਾਉਂ ਨੇ?
जिला मुजफ्फरनगर में कम से कम 40 गांव हैं जी। और शामली में भी हैं कम से कम 20-25 गांव।
शामली में? तो टोटल इस एरिया के 100 किलोमीटर के अंदर कितने होंगे?
बहुत है। कम से कम 100-150 गांव होंगे जी।
100-150 गांव बंजारों बंजारों का है।
हाँ जी।
तो अभी तो गुरुद्वारा साहब भी बन गए हैं।
हाँ जी, गुरुद्वारा साहिब कम से कम 10-15 गांव में है। एक बवाना हो गया, जलालपुर हो गया, नीमखेड़ी हो गया।
सिक्खी का प्रचार नहीं है।
हाँ जी, क्योंकि बाबा लक्खी शाह जी जो जुड़े हुए हैं, गुरु तेग बहादुर से जुड़े हुए हैं, हम भी बाबा जी से जुड़े हुए हैं, गुरु नानक देव महाराज जी से।
ਤੋ ਸੰਗਤ ਜੀ, ਅਸੀਂ ਇੱਥੇ ਦੀ ਲੋਕੇਸ਼ਨ ਪਾ ਦਿੰਨੇ ਆ ਤੇ ਪੁਰਾਣੇ ਬਜ਼ੁਰਗਾਂ ਨੂੰ ਜੇ ਮਿਲਣਾ ਹੋਵੇ ਆ ਕੇ, ਜੇ ਹਰਿਆਣੇ ਦੇ ਵੀਰ ਨੇ ਜਿਹੜੇ ਉੱਥੇ ਹਰਿਆਣੇ ਦੱਸਦੇ ਨੇ, ਉਹ ਵੀ ਇਕੱਠੇ ਆ ਕੇ ਬੈਠਣ, ਮਿਲਣ, ਗੱਲਬਾਤ ਕਰਨ। ਆਖਰ ਉਹ ਤੁਸੀਂ ਉੱਥੇ ਦੱਸਦੇ ਹੋ, ਇਹ ਇੱਥੇ ਦੱਸਦੇ ਨੇ, ਇਹਦੀ ਸੱਚਾਈ ਤੱਕ ਹੋਰ ਡੂੰਘਾਈ ਤੱਕ ਜਾਇਆ ਜਾਵੇ ਜੀ ਕਿ ਲੱਖੀ ਸ਼ਾਹ ਵਣਜਾਰੇ ਦੀ ਜਿਹੜੀ ਆਹ ਜ਼ਮੀਨ ਬੋਲਦੀ ਆ, ਸਾਰਾ ਕੁਝ ਬੋਲਦੇ ਨੇ, ਤੱਥ ਬੋਲਦੇ ਨੇ, ਇਤਿਹਾਸ ਨੂੰ ਹੋਰ ਨੇੜੇ ਤੋਂ ਵਾਚਣ ਦੀ ਲੋੜ ਹੈ।
भी कांटेक्ट करना।
ਤੁਹਾਡਾ ਨੰਬਰ ਜ਼ਰੂਰ ਬੋਲਿਓ ਜੀ।
मेरा नंबर है 9337129460।
ਇਹ ਇਹਨਾਂ ਦਾ ਨੰਬਰ ਹੈ। ਇਕੱਠਿਆਂ ਨੇ ਰਲ ਕੇ ਉੱਚੀ ਜਗ੍ਹਾ ਤੇ, ਕਿਉਂਕਿ ਜਦੋਂ ਬਾਰਿਸ਼ ਆਉਂਦੀ ਸੀ ਜੀ, ਬਾਰਿਸ਼ ਆਉਣ ਕਰਕੇ ਤੇ ਜਿਹੜਾ ਸੀ ਟਿੱਬਾ ਉੱਚੀ ਜਗ੍ਹਾ ਤੇ ਖੁਰਦਾ ਜਾਂਦਾ ਸੀ। ਤੁਸੀਂ ਪਿੱਛੇ ਵੀ ਦੇਖ ਰਹੇ ਹੋ। ਇਹ ਗਾਉਂ ਦਾ ਨਾਮ ਕੀ ਹੈ?
ये नरा जड़ोदा है जी।
ਨੈਰਾ?
नरा जड़ोदा।
ਨਾਰਾ ਜੜੋਦਾ।
हाँ जी, मुजफ्फरनगर 5 किलोमीटर है जी।
मुजफ्फरनगर 5 किलोमीटर है यहाँ से।
हाँ जी।
और कौन कौन से शहर लगते हैं इधर?
यहाँ लगते हैं जी, अपना एक खतौली है।
हाँ।
खतौली, कस्बा बुढ़ाना है। शामली भी पास ही है जी।
ਸ਼ਾਮਲੀ ਪਾਸ ਹੈ। ਤੇ ਇਹਦੀ ਲੋਕੇਸ਼ਨ ਅਸੀਂ ਇੱਥੇ ਦੀ ਪਾ ਦਿੰਨੇ ਆ ਜੀ। ਤੇ ਇਹ ਇੱਟਾਂ ਜਿਹੜੀਆਂ ਨੇ ਉਹ ਵੀ ਬੋਲਦੀਆਂ ਨੇ, ਇੱਥੇ ਦੀ ਬਾਉੜੀਆਂ ਹੁੰਦੀਆਂ ਸੀਗੀਆਂ ਜਿੱਥੇ ਆ ਕੇ ਬੈਠਦੇ ਸੀਗੇ, ਪਰ ਹੁਣ ਤਾਂ ਉਹ ਖੇਤਾਂ ਖੂਤਾਂ ਦੇ ਵਿੱਚ ਦਫਨ ਹੋ ਗਈਆਂ ਨੇ, ਲੋਕਾਂ ਨੇ ਜ਼ਮੀਨਾਂ ਦੱਬ ਲਈਆਂ ਨੇ। ਕਿੰਨੀ ਵੀ ਜ਼ਮੀਨ ਸੀ, ਸਿਰਫ ਆਹ ਕੁਛ ਇੱਕ ਜ਼ਮੀਨ ਜਿਹੜੀ ਆ ਉਹ ਬਚੀ ਹੈ। ਤੇ ਆਸ ਕਰਦੇ ਹਾਂ ਕਿ ਇੱਥੇ ਸਾਰੇ ਵਣਜਾਰੇ ਇਕੱਠੇ ਹੋ ਕੇ ਗੁਰੂ ਦੇ ਨਾਲ ਜੁੜਨ, ਗੁਰੂ ਦੀ ਗੱਲ ਕਰਨ, ਉਹਨਾਂ ਨੂੰ ਇਤਿਹਾਸ ਦੇ ਨਾਲ ਜੋੜੀਏ, ਗੁਰੂ ਦੇ ਨਾਲ ਜੋੜੀਏ, ਦੱਸੀਏ ਕਿ ਭਾਈ ਮਨੀ ਸਿੰਘ ਜੀ ਕਿੱਡੀਆਂ, ਭਾਈ ਦਿਆਲਾ ਜੀ ਦੀਆਂ ਕੁਰਬਾਨੀਆਂ, ਸਿੱਖ ਧਰਮ ਦੀ ਪਹਿਲੀ ਸ਼ਹੀਦ ਬੀਬੀ ਵਣਜਾਰਿਆਂ ਵਿੱਚੋਂ ਹੋਈ। ਗੁਰੂ ਗ੍ਰੰਥ ਸਾਹਿਬ ਜੀ ਭਾਈ ਮਨੀ ਸਿੰਘ ਵਣਜਾਰੇ ਨੇ ਲਿਖਿਆ। ਬਾਅਦ 'ਚ ਆਪਾਂ ਕਹਿ ਲਈਏ ਕਿ ਉਹ ਸਿੱਖ ਸੀ, ਪਰ ਇਹ ਨਹੀਂ ਵੀ ਆਪਾਂ ਜਾਤ ਗੋਤ ਦੇ ਨਾਲ ਯਾਦ ਕਰੀਏ, ਲੇਕਿਨ ਵਣਜਾਰਿਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਪਰ ਅਸੀਂ ਵਣਜਾਰਿਆਂ ਨੂੰ ਜੋੜ ਨਹੀਂ ਸਕੇ। ਖੋਜ ਵਿਚਾਰ ਟੀਮ ਹਮੇਸ਼ਾ ਇਸ ਗੱਲ ਤੇ ਲੱਗੀ ਹੋਈ ਹੈ, ਸ਼ਿਕਲੀਗਰ, ਵਣਜਾਰੇ, ਹੋਰ ਜਿਹੜੇ ਇਸ ਪਛੜੀਆਂ ਜਾਤਾਂ ਕਹਿ ਦਿੱਤੀਆਂ, ਅਗਰ ਉਹਨਾਂ ਨੂੰ ਜੋੜਿਆ ਜਾਵੇ ਤਾਂ ਬਹੁਤ ਵੱਡਾ ਸਿੱਖੀ ਦਾ ਪ੍ਰਚਾਰ ਹੋ ਸਕਦਾ ਹੈ ਜੀ। ਜੁੜੇ ਜੁੜਾਏ ਨੇ, ਕੇਵਲ ਆਪਣਾ ਇਤਿਹਾਸ ਦੱਸਣ ਦੀ ਲੋੜ ਹੈ। ਤੇ ਉੱਪਰ ਲੋਕੇਸ਼ਨ ਪਾ ਦੇਵਾਂਗੇ ਜੀ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।